ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦਾ ਵਲੌਗ ਹੈ ਸ਼ਰਦਈ ਤੇ। sandhu ਸਾਹਿਬ ਨੇ ਬਣਾਈ ਸੀ, ਬਹੁਤ ਸਵਾਦ ਬਣੀ ਸੀ। ਪੂਰਾ ਵਲੌਗ ਦੇਖ, ਪੂਰੀ ਵੀਡੀਓ ਦੇਖਿਓ ਐਂਡ ਬਣੇ ਰਹੋ ਸਾਰੇ ਵਲੌਗ ਦੇ ਨਾਲ। Thank you.
ਲਓ ਜੀ, ਇਹਦੇ ਵਾਸਤੇ ਆਪਾਂ ਨੂੰ ਜ਼ਰੂਰਤ ਹੈ ਚਾਰ ਪੰਜ ਚੀਜ਼ਾਂ ਦੀ, ਜਿਵੇਂ ਕਿ ਪਹਿਲਾਂ ਲਾਚੀਆਂ, ਸੌਂਫ, ਬਦਾਮ, ਕਾਲੀ ਮਿਰਚ ਤੇ ਗੁਲਾਬ ਦੇ ਫੁੱਲ ਤੇ ਪਲੱਸ ਮਿਸ਼ਰੀ। ਪਹਿਲਾਂ ਇਹਨੂੰ ਆਪਾਂ ਲਾਚੀਆਂ ਨੂੰ ਰਗੜਾਂਗੇ। ਜਦੋਂ ਇਹਨਾਂ ਦੇ ਪੱਤੇ ਅਲੱਗ ਹੋ ਗਏ, ਇਹਨਾਂ ਦੇ ਬੀ ਬੀ ਰਹਿ ਗਏ, ਪੱਤੇ ਵਿੱਚੋਂ ਚੱਕ ਲਾਂਗੇ ਤੇ ਇਕੱਲੇ ਆਪਾਂ ਬੀਆਂ ਨੂੰ ਰਗੜਾਂਗੇ। ਉਹਨਾਂ ਨੂੰ ਨਾਲ ਕੁਛ ਵਿਛਾ ਲੈਣਾ ਸੀ ਕੱਪੜਾ ਕੁੱਪੜਾ ਜਿਹਾ, ਸੌਖਾ ਰਹਿੰਦਾ ਕੰਮ। ਗੁਰਸ਼ਬਦ, ਕੀ ਬਣਾਉਣ ਲੱਗੇ ਆ?
ਹਾਂ।
ਕੀ ਬਣਾਉਣ ਲੱਗੇ ਆ?
ਵੀਡੀਓ।
ਆ ਕੀ ਬਣਾਉਣ ਲੱਗਿਆ ਪਾਪਾ?
ਸ਼ਰਦਈ।
ਸ਼ਰਦਈ।
ਹਾਂ, ਸ਼ਰਦਈ। ਕਦੇ ਪੀਤੀ ਹੈ?
ਹੂੰ।
ਕਦੋਂ?
ਉਹ ਨਹੀਂ ਪਤਾ ਕਿੰਨੇ ਤਰੀਕ ਨੂੰ ਦਿੱਤੀ ਆ।
ਜਦੋਂ ਬਾਬੇ ਆਏ ਸੀ।
ਸਵਾਦ ਲੱਗੀ ਸੀ?
ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਰਦਈ।
ਤੇ ਬਣੇ ਰਹੋ ਤੁਸੀਂ ਸਾਰੇ ਵਲੌਗ ਦੇ ਨਾਲ, ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਸਾਰੀ ਬਣਾ ਕੇ ਦਿਖਾਵਾਂਗੇ ਕਿੱਦਾਂ ਦੀ ਬਣਦੀ ਆ। ਹੁਣ ਜੇ ਇਹਨੂੰ ਕਹਿ ਦੋ ਚਟਨੀ ਰਗੜ ਦੇ ਤੇ ਆਖੂਗਾ ਨਾ ਜੀ, ਮੇਰੀਆਂ ਨਾ ਬਾਹਾਂ ਦੁਖਦੀਆਂ। ਅੱਜ ਦੇਖੋ ਸ਼ਰਦਾਈ ਦਾ ਕਿੰਨਾ ਲਾਲਚ ਇਹਨੂੰ ਵੀ ਇਹ ਲੱਗਿਆ ਹੋਇਆ ਰਗੜੇ ਮਾਰਨ।
ਕਾਲੀ ਮਿਰਚ।
ਕਾਲੀ ਮਿਰਚ ਇਹਦੇ ਵਿੱਚ ਨਾ ਨਾ ਪੀਸੋ।
ਕਿਉਂ?
ਹਾਂ, ਅਲੱਗ ਤੋਂ ਪੀਸ ਲਓ।
ਆ ਜਾ।
ਹੈਂ?
ਹੂੰ।
ਥੋੜੀ ਹੋਰ ਪਾ ਲਓ ਕਿ ਨਹੀਂ?
ਟੇਸਟ ਹੀ ਲੈਣਾ। ਆਪਾਂ ਥੋੜੀ ਬਣਾਉਣੀ ਹੈ, ਜ਼ਿਆਦਾ ਨਹੀਂ ਨਾ, ਆਪਾਂ ਆਪਦੇ ਘਰ ਵਾਸਤੇ ਬਣਾਉਣੀ ਆ।
ਗੁਰ, ਗਰਮੀ ਬਹੁਤ ਹੈ ਤੇ ਤੂੰ ਨਾ ਬਾਹਲਾ ਨਾ ਬਾਹਰ ਭੱਜਿਆ ਕਰ। ਪੀਸ ਦਿਓ।
ਲਓ ਜੀ ਮਿਸ਼ਰੀ। ਆ ਸਾਡਾ ਬਾਪੂ, ਪਾਪਾ ਮੇਰਾ।
ਤੋਤਾ ਕਿੱਧਰ ਬਾਬਾ?
ਕੀ ਕਹਿੰਦੇ ਹੋ?
ਤੋਤਾ ਨਹੀਂ ਆਇਆ?
ਨਾ, ਇੱਧਰ ਤਾਂ ਨਹੀਂ ਆਇਆ।
ਮੋਟਰਸਾਈਕਲ ਗਿਆ ਸੀ,
ਇੱਕ ਵਾਰੀ ਆਇਆ ਸੀ।
ਹੈ
ਮੋਟਰਸਾਈਕਲ ਗਿਆ ਸੀ।
ਆਪਣਾ?
ਹੂੰ।
ਮੈਨੂੰ ਨਹੀਂ ਪਤਾ ਪਾਪਾ।
ਹਾਂਜੀ, ਲੈ ਕੇ ਗਿਆ ਸੀ ਆਪਣਾ।
ਮੈਨੂੰ ਪਤਾ ਤੈਨੂੰ? ਨਹੀਂ, ਕਦ ਕਾਹਤੋਂ ਲੈ ਕੇ ਗਿਆ ਸੀ?
ਉਹ ਦੋਨੋਂ ਨੂੰ ਚੜਾਈ ਫਿਰਦਾ ਸੀ ਨਾਲ।
ਅੱਛਾ, ਪਤਾ ਨਹੀਂ ਸਾਨੂੰ ਹਜੇ। ਜੋਨੂ ਨੇ ਗਿਆ ਨਹੀਂ ਆਪਣਾ ਜੋਨੂ।
ਮੱਝਾਂ ਨੂੰ ਛੱਡ ਆਇਆ ਉੱਥੇ ਖਲੋਕੇ ਕੋਲੇ।
ਅੱਛਾ, ਠੀਕ ਆ।
ਪਾਪਾ ਜੀ, ਸਾਰੇ ਕੱਢਣਾ ਵਿੱਚੋਂ।
ਬਸ
ਹੁਣ ਇਹ ਦੋਨੇ ਚੀਜ਼ਾਂ ਕੱਢ ਦੋ ਜਾਂ ਗੁਲਾਬ ਦੇ ਪੱਤੇ ਵਿੱਚ ਹੀ ਪੀਸ ਲਓ ਕਿ ਨਹੀਂ?
ਠੀਕ ਹੈ।
ਪਾਪਾ, ਸਾਰੇ ਕੱਢ ਵਿੱਚ।
ਆ ਲਓ ਜੀ, ਹੁਣ ਪੀਸਣ ਲੱਗੇ ਆ ਗੁਲਾਬ ਦੇ ਪੱਤੇ। ਇਹ ਬਸ ਆਪਾਂ ਟੇਸਟ ਵਾਸਤੇ ਪਾਵਾਂਗੇ ਕਿ ਸਮੈਲ ਆਵੇ ਤੇ ਟੇਸਟ ਲੱਗਣਾ।
ਫੁੱਲ ਫੁੱਲ। ਪਾਪਾ, ਇੰਨੇ ਵੀ ਨਹੀਂ ਪਾਉਣੇ, ਬਸ ਕਰੋ।
ਖਤਮ ਹੋਣ ਲੱਗਿਆ ਤੇਰੇ ਕੋਲੇ।
ਨਹੀਂ, ਆਹ ਗੁਲਾਬ ਦੇ ਫੁੱਲ ਬੜੀ ਅੱਛੇ ਆ।
ਅੱਛਾ ਜੀ, ਆ ਲਓ ਜੀ, ਇੱਕ ਨਾਲ ਵਿੱਚ ਇਹਨਾਂ ਨੇ ਸੌਂਫ ਪਾਈ ਆ, ਇਹ ਪੀਸਣਗੇ।
ਹਾਏ।
ਚੱਲ ਵੀ ਸ਼ੇਰਾ, ਹੋ ਜਾ ਸ਼ੁਰੂ।
ਪਾਣੀ ਦਾ ਗਲਾਸ ਲੈ ਕੇ ਆਵਾਂ?
ਹਾਂਜੀ, ਲੈ ਕੇ ਆਓ। Very good.
ਨਾਲ ਦੁੱਧ ਵੀ।
ਦੁੱਧ ਤਾਂ ਬਾਅਦ ਚ ਲਿਆਉਂਗੀ, ਮੰਮਾ ਆਪੇ ਲਿਆਊਗੀ। ਗੁਲਾਬ ਦੇ ਪੱਤੇ ਤੇ ਸੌਂਫ ਪੀਸੀ ਹੈ ਨਾ?
ਆ ਕੱਢਦਾ।
ਨਾ ਯਾਰ,
ਕੀ ਹੋ ਗਿਆ?
ਐਵੇਂ ਕੰਨ ਛੇੜੀ ਜਾਂਦਾ ਮੇਰੇ।
ਨਾ ਤੂੰ।
ਮੰਮਾ, ਪਾਣੀ ਦਾ ਗਲਾਸ ਵੀ ਵਿਖਾ ਦੇ ਮੈਨੂੰ।
ਲਓ ਜੀ, ਆ ਲਿਆ ਸ਼ਾਇਦ ਨਿੱਕਾ ਜਿਹਾ ਗਲਾਸ। ਐਡੇ ਕੁ ਗਲਾਸ ਨੇ ਕੀ ਕਰਨਾ?
ਐਡੇ ਕੁ ਗਲਾਸ ਹੀ ਚਾਹੀਦਾ, ਪੂਰਾ ਗਲਾਸ ਹੀ ਪਾਉਣਾ ਇੱਕ ਵਾਰ 'ਚ।
ਅੱਛਾ ਜੀ,
ਪਹਿਲਾਂ ਮਾੜਾ ਜਿਹਾ ਗਲਾਸ ਪਾਉਣਾ, ਫਿਰ ਪੂਰਾ ਹੀ ਪਾ ਦੇਣਾ।
ਮੈਂ ਤਾਂ ਐਵੇਂ ਲੱਗਦਾ ਤੂੰ ਬਣਾਈ ਹੁੰਦੀ।
ਹੋ ਗਿਆ। ਸਬਜ਼ੀ ਵਾਲਾ ਆ ਗਿਆ ਬਾਹਰ। ਆਪਣੇ ਪਈ ਆਪਾਂ ਉਹੀ ਧਰਾਂਗੇ, ਕੱਦੂ ਹੀ ਧਰਾਂਗੇ ਅੱਜ।
ਕਿਹੜੀ?
ਕੱਦੂ ਪਿਆ, ਆਪਾਂ ਕੱਦੂ ਧਰਾਂਗੇ, ਨਾਲ ਦਾਲ ਬਣਾ ਲਾਂਗੇ, ਚਾਚੂ ਖਾਊਗਾ ਦਾਲ ਤੇਰਾ।
ਚਾਚੂ ਕਦੋਂ ਨਹੀਂ ਖਾਂਦਾ?
ਤੁਹਾਨੂੰ ਪਤਾ ਨਹੀਂ।
ਕਰਨਾ ਤਾਂ ਮਿਕਸੀ 'ਚ ਨਹੀਂ ਰਗੜਨਾ।
ਇਹਦੇ ਚ ਹੀ ਰਗੜਨਾ।
ਆਲੂ ਫੜੋ ਮੰਮਾ।
ਆਪਾਂ ਨੇ ਮਿਕਸੀ ਚੀਜ਼ਾਂ ਤੇ ਸੜ ਜਾਂਦੀ ਸੀ।
ਹਾਂ, ਨਹੀਂ ਕਹਿੰਦੇ ਇਹਦੇ ਚ ਨਹੀਂ ਰਗੜਨਾ। ਮਗਜ ਲੈ ਲਏ ਆ ਸੁਨੇ, ਮਗਜ ਰਗੜ ਲੈ।
ਹੂੰ।
ਸ਼ਬਦ ਪਿੱਛੋਂ ਟੋਚ ਫੜਾਏ, ਮਗਜ ਰੱਖੇ ਸੀ।
ਇਹਦੀ ਵੀਡੀਓ ਬਣਾਉਂਦੇ।
ਹੋਰ ਇਹਦੀ ਵੀਡੀਓ ਬਣਾ ਕੇ ਪਾਵਾਂਗੇ ਅੱਜ।
ਮੂੰਹ ਤਾਂ ਕਰ ਮਾੜਾ ਜਿਹਾ। ਉਹ ਆਂਦਾ 20 ਕਿੱਲਿਆਂ ਦਾ ਨਾ ਜੱਟ ਆ, ਸਰਦਾਰ ਨੂੰ ਪੈਲੀ ਆਉਂਦੀ ਆ ਤੇ ਪਤਾ ਨਹੀਂ ਕੀ ਆਂਦਾ ਕੈਨੇਡਾ ਜਾ ਕੇ ਕਰਨ ਡਿਆ।
ਆਲੂ ਮੰਮਾ।
ਉਹਨੂੰ ਆਂਦਾ ਮਾੜਾ ਜਿਹਾ ਮੂੰਹ ਤਾਂ ਚੱਕ, ਮੂੰਹ ਤਾਂ ਉਹ ਤਾਂ ਚੱਕਦਾ ਹੀ ਸ਼ਰਮ ਜਿਹਾ ਦੁਬਾਰਾ।
ਆਹੋ, ਚੱਕਦਾ ਨਹੀਂ ਆ। ਸੌਂਫ, ਕਾਲੀ ਮਿਰਚ ਹੋ ਗਈ, ਸਾਰਾ ਕੁਝ। ਹੋਰ ਕੀ ਮਗਜ।
ਮਗਜ, ਫਿਰ ਮਿਸ਼ਰੀ, ਫਿਰ ਬਦਾਮ।
ਤੇ ਆ ਵੀ ਰਹਿ ਗਈ। ਲਾਸਟ ਤੇ ਬਦਾਮ।
ਆਪਣੀ ਮਰਜ਼ੀ ਮਰਜ਼ੀ ਦੇ ਪਾਉਣੇ।
ਨਹੀਂ ਮੰਮਾ, ਲਾਸਟ ਤੇ ਮਿਸ਼ਰੀ ਪਾਉਣੀ ਆ।
ਇਹ ਮਗਜਾਂ 'ਚ ਹੋਰ ਕੀ ਆ?
ਉਹ ਨਹੀਂ, ਉਹ ਬਦਾਮ ਤੇਰੇ ਪਾਪਾ ਨੇ ਭਿਉਣ ਹੈ।
ਮਗਜਾਂ 'ਚ ਕਾਲਾ ਜਿਹਾ ਕੀ ਆ? ਕਿ ਤਰ੍ਹਾਂ
ਇਹ ਸੂਰਜਮੁਖੀ ਦੇ ਖੀਰੇ ਦੇ ਵੀ।
ਆ ਸੱਚਾ ਤਰ੍ਹਾਂ ਦੇ।
ਹਾਂ।
ਚਾਰਾਂ ਤਰ੍ਹਾਂ ਦੇ ਮਗਜ ਹੀ ਆ, ਹੁਣ ਮਿਕਸ ਕਰਕੇ ਦੇਣ ਲੱਗ ਗਏ ਆ।
ਅੱਛਾ।
ਹੂੰ।
ਮੋਦੀ ਦੇਸ਼ ਕੇ ਲਿਏ, ਮੋਦੀ ਦੇਸ਼।
ਉਹ ਜਾਂਦਾ ਰਿਹਾ, ਮੋਦੀ ਮੋਦੀ ਕਰੀ ਜਾਂਦਾ, ਮੈਂ ਬੜੇ ਖੜੇ
ਇਹ ਮੋਦੀ ਦਾ ਭਗਤ ਬਣੂਗਾ ਲੱਗਦਾ।
ਗਰਮੀ ਦਾ ਕਰਕੇ ਵੀ ਆਂਦਾ ਬਣਾਓ।
ਹੋਰ ਗਰਮੀ ਕਰਕੇ ਕੇ।
ਚਾਰੇ ਮਗਜ ਵੀ ਪੀਸੇ ਗਏ।
ਐਵੇਂ ਥੋੜਾ ਪੀਦਾ ਹੁੰਦਾ।
ਹੂੰ।
ਐਵੇਂ ਥੋੜਾ ਪੀਦਾ ਹੁੰਦਾ ਵੀ।
ਅੱਛਾ, ਮੈਨੂੰ ਵੀ ਆਈ ਸੀ, ਮੈਨੂੰ ਆਂਹਦੀ, ਮੈਂ ਕਿਹਾ ਹੁਣ ਮੈਂ ਤੈਨੂੰ ਕੀ ਆਖਾਂ, ਜੇ ਤੈਨੂੰ ਜਵਾਬ ਦੇਣੀ ਤਾਂ ਫਸਦੀ, ਜੇ ਤੈਨੂੰ ਹਾਂ ਕਰਦੀ ਤਾਂ ਫਸਦੀ। ਮੈਨੂੰ ਆਂਹਦੀ ਸਾਡਾ ਦੁੱਧ ਲਾ ਲਾ 3 ਕਿਲੋ ਤੇ। ਅੱਛਾ। ਇੱਕ ਟਾਈਮ ਅੱਗੇ ਉਹਨਾਂ ਨੇ ਗਾਵਾਂ ਗੂਵਾਂ ਜਿਹਨਾਂ ਨੇ ਲਈਆਂ, ਉਹਨਾਂ ਨੇ ਗਾਵਾਂ ਗੂਵਾਂ ਵੇਚ ਲਈਆਂ ਨੇ, ਤੇ ਤੂੰ ਸਾਡੀਆਂ ਉਹ ਕਰਦੇ, ਸਾਡਾ ਦੁੱਧ ਲਾ ਲਾ। ਮੈਂ ਆਖਿਆ ਵੀ ਵੇਖੂੰਗੀ ਚਾਚੀ, ਦੱਸਾਂਗੀ ਹੌਲੀ ਹੌਲੀ। ਮੈਂ ਜਿੱਦੇ ਵੇਚੂਗਾ ਦੁੱਧ। ਹਾਂ, ਉਹ ਤਾਂ ਚਾਚੀ ਬੜੀ ਅਮੀਰ। ਅੱਛਾ। ਹਾਂ, ਨਹੀਂ, ਹਾਂ, ਨਹੀਂ, ਇਹਨਾਂ ਵੀ ਬੜਾ ਦੁੱਧ ਨਾਲੇ ਨਾ ਐਵੇਂ ਅਗਲੇ ਉੱਤੇ ਖੜੇ ਜਾਵੇ, ਬੰਦਾ ਚੰਗਾ ਨਹੀਂ ਲੱਗਦਾ। ਹਾਂ। ਹਾਂ, ਸਾਡੇ ਬਸ ਉਹਦੇ ਮੈਨੂੰ ਆਖੇ, ਬਸ ਹੁਣ ਅਸੀਂ ਇੱਕ ਵਾਰੀ ਲਾ ਲਿਆ ਤੁਹਾਡੇ ਘਰੇ, ਹੁਣ ਨਹੀਂ ਹਟਾਉਣਾ। ਫੇਰ ਹਟਾ ਕੇ ਪਤਾ ਨਹੀਂ ਕਿਹਨਾਂ ਦੇ ਘਰੇ ਲਾ ਲਿਆ।
ਉਹ ਲੱਭੇ ਘਰ ਗਈ ਸੀ ਕੱਲ।
ਹਾਂ, ਲੱਭੇ ਕਰ ਲਾ ਲਿਆ ਤੇ ਫਿਰ ਹੁਣ ਫਿਰ ਪਤਾ ਨਹੀਂ।
ਨਹੀਂ ਨਹੀਂ, ਲੱਭੇ ਘਰ ਹੁਣ ਗਈ ਸੀਗੀ ਤੇ ਉਹ ਆਂਦੇ ਵੀ ਸਾਡਾ ਦੁੱਧ ਥੋੜਾ ਹੁੰਦਾ ਵਾ, ਵੀ ਇੱਕ ਕੁੜੀ ਆਈ ਤਾਂ ਅੱਜ ਦੂਸਰੀ ਨੇ ਆਉਣਾ ਵਾ।
ਹਾਂ। ਅੱਛਾ।
ਤੇ ਜਵਾਕਾਂ ਨਾਲ ਫਿਰ ਚਲ ਨਹੀਂ ਮਾਂ, ਇੱਕ ਪ੍ਰਾਹੁਣਾ ਆ ਜਾਏ ਤੇ ਨਹੀਂ ਹੁੰਦਾ ਵਾ। ਪਰ ਹੁਣ ਮੱਝਾਂ ਗਰਮੀ ਆਈ ਜਾਂਦੀ ਆ, ਸੁੱਕਦੀਆਂ ਜਾਂਦੀਆਂ।
ਹਾਂ। ਹਾਂ।
ਨੀਮੂ ਪਊਗਾ ਫਿਰ ਵਧਣਗੀਆਂ।
ਮਗਜ ਪੀਸੇ ਨਾ ਹੁਣ।
ਹੂੰ।
ਚੱਲ ਹੁਣ ਕੀ ਰਹਿ ਗਿਆ ਤੇਰਾ?
ਬਦਾਮ ਤੇ।
ਮਿਸ਼ਰੀ। ਪਹਿਲਾਂ ਮਿਸ਼ਰੀ ਪੀਸੋ, ਸੁੱਕੀਆਂ ਸੁੱਕੀਆਂ ਚੀਜ਼ਾਂ ਪਹਿਲਾਂ ਪੀਸ ਲਓ।
ਬਦਾਮ ਤੇ ਗਿੱਲੇ ਕਰਕੇ ਪਏ ਸੁੱਕੇ ਕਰਕੇ ਹਨਾ।
ਮੈਂ ਤਾਂ ਆਖਿਆ ਸੀਗਾ ਉਹ, ਮੈਂ ਆਖਿਆ ਵੀ ਸੁੱਕੇ ਪੀਸੇ ਜਾਂਦੇ ਹੁੰਦੇ ਤੇ ਇਹ ਆਂਦਾ ਕਿ ਨਹੀਂ ਪਿਆਉਂਦੇ ਰਾਤ, ਫਿਰ ਮੈਂ ਪਿਆਉਂਦੇ ਸੀਗੇ।
ਨਹੀਂ, ਸੁੱਕੇ ਦੀ ਸੀ ਠੰਡ, ਉਹ ਗਰਮ ਹੁੰਦੀ ਹੈ ਨਾ।
ਗਰਮ, ਹਾਂ ਮਾ ਠੰਡੀ ਹੋਈ ਦੀਆਂ।
ਹੂੰ।
ਮਿਸ਼ਰੀ ਹਿਸਾਬ ਦੀ ਰੱਖੀ ਸੋਨਿਆ।
ਸ਼ੱਕਰ ਪਾਵਾਂਗੇ ਥੋੜੀ ਹੋਰ।
ਹਾਂ, ਨਹੀਂ ਸ਼ੱਕਰ ਤਾਂ ਮੈਂ ਹੈਂ ਕੋਨੀ ਫਿਰ ਕੀ ਆ।
ਇਹ ਵਾਹ ਬਣ ਜਾਣੀ ਹੈ। ਤੇ ਬਹੁਤ ਬਣ ਜਾਣਾ। ਇਹ 5-6 ਲੀਟਰ ਬਣ ਜੂਗਾ ਬਾਅਦ।
ਗੋਲੀ ਆਂਦਾ ਸੀ ਮੈਂ ਵੀ ਪੀਊਂਗਾ।
ਪੀ ਲੈ, ਮੈਂ ਤਾਂ ਕਦੋਂ ਪੀਣਾ, ਪੀ ਲੈ।
ਉਹ ਆਂਦਾ ਤੜਕੇ ਇੰਨੇ ਬਦਾਮ ਭਿਉਂਤੇ ਆ। ਮੈਂ ਆਖਿਆ ਸ਼ਰਦਾਈ ਬਣਾਉਣੀ ਅੱਜ ਉਹਨੇ, ਤੇ ਆਂਦਾ ਕਿ ਮੈਨੂੰ ਫਿਰ ਮੈਂ ਵੀ ਆ ਜਾ। ਮੈਂ ਕਿਹਾ ਤੂੰ ਵੀ ਆ ਜੀ। ਮੈਂ ਕਿਹਾ ਇਹ ਕੁੰਡਾ ਕੋੜਾ ਤੁਹਾਡਾ ਹੀ ਆਉਣਾ ਹੈ।
ਦਿੱਤਾ ਉਹਨਾਂ ਨੇ ਹਾਂ ਕੁੰਡੀ ਦਿੱਤੀ ਆ।
ਹਾਂ। ਹੈਂ
ਖਾਣ ਦੀ ਵਿੱਚ ਹੈਗੀ ਆ ਥੋੜੀ।
ਹੈਗੀ ਉਹ ਤਾਂ ਫਿਰ ਕੋਈ ਕੱਟਾਂਗੇ ਕਰ ਲਿਆ। ਇੱਥੇ ਤੱਕ ਦੂਰ ਹੋ ਗਿਆ ਚੱਲ।
ਹਾਂ, ਉਹਦੇ ਲੱਗ ਦੂਰਾ। ਇਹ ਤੇ ਮੈਂ ਆ ਕੱਲਾ ਕੱਲਾ ਨਾ ਸੌਖਾ ਕੱਟਿਆ ਜਾਂਦਾ।
ਲਿਆ।
ਹੁਣ ਕੀ ਦੇਣਾ ਈ?
ਕਾਜੂ ਦੇ ਥੋੜੀ ਜਿਹੀ।
ਨਹੀਂ ਪਾਉਣੇ।
ਕਿਉਂ?
ਕਾਜੂ ਕਿਹੜੇ ਗਰਮ ਹੁੰਦੇ?
ਨਹੀਂ, ਕਾਜੂ ਨਹੀਂ ਪਾਉਣੇ।
ਬਸ।
ਬਾਅਦ ਚ ਨਿਕਲ ਗਈ।
ਲਓ ਜੀ, ਕੈਂਚੀ।
ਨਹੀਂ ਨਹੀਂ, ਮੈਂ ਕਿਹਾ ਇੱਧਰ ਇੱਕੋ ਇੱਕੋ ਬਰਾਬਰ ਹੀ ਹੋਊਗਾ।
ਹਾਂ, ਇੱਕੋ ਜਿਹਾ ਹੀ ਹੋਊਗਾ, ਮਾੜਾ ਮੋਟਾ ਫਰਕ ਹੋਊਗਾ, ਕੋਈ ਨਹੀਂ, ਉਸ ਵੱਧ ਘੱਟ ਸੀ।
ਕਿੱਥੇ ਉਹ?
ਕੈਂਚੀ ਟੇਪ ਕਿੱਥੇ?
ਲਓ ਜੀ, ਤੇ ਸਾਡੀ ਸ਼ਰਦਈ ਬਣ ਕੇ ਹੋ ਗਈ ਤਿਆਰ। ਤੇ ਇਸੇ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਇਹਦੇ ਵਿੱਚ ਦੁੱਧ ਪਾ ਕੇ ਅਸੀਂ ਮਿਕਸ ਕੀਤਾ ਹਲਕੇ ਹਲਕੇ ਤਰ੍ਹਾਂ। ਸਾਡੀ ਥੋੜ੍ਹੀ ਕੂੰਡੀ ਛੋਟੀ ਸੀ ਤਾਂ ਉਹਦਾ ਕਰਕੇ ਥੋੜ੍ਹੀ ਦਿੱਕਤ ਆਈ, ਪਰ ਬਹੁਤ ਵਧੀਆ ਬਣੀ ਸੀ। ਤਾਂ ਇਸੇ ਤਰ੍ਹਾਂ ਤੁਸੀਂ ਸਾਰਿਆਂ ਨੂੰ ਮਤਲਬ ਮਿਲਾ ਕੇ ਤੇ ਮਿਕਸ ਕਰ ਲੈਣਾ। ਮੈਂ ਵਿੱਚ ਸ਼ੱਕਰ ਐਡ ਨਹੀਂ ਕੀਤੀ ਸੀ ਇਹਨਾਂ ਸਾਰਿਆਂ ਵਿੱਚ, ਪਰ ਸਾਨੂੰ ਲਾਸਟ 'ਤੇ ਮਿੱਠਾ ਥੋੜ੍ਹਾ ਘੱਟ ਲੱਗਿਆ ਸੀ ਤਾਂ ਅਸੀਂ ਥੋੜ੍ਹੀ ਜਿਹੀ ਸ਼ੱਕਰ ਐਡ ਕੀਤੀ ਹੈ। ਉਹ ਮੈਂ ਵੀਡੀਓ ਦੇ ਵਿੱਚ ਦੱਸਿਆ ਨਹੀਂ ਸੀ ਤੁਹਾਨੂੰ, ਬਟ ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ ਲਾਸਟ 'ਤੇ ਕਿ ਅਸੀਂ ਉਹਦੇ ਵਿੱਚ ਸ਼ੱਕਰ ਵੀ ਐਡ ਕੀਤੀ ਸੀ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਲੱਗਦਾ ਸੀ ਤਾਂ ਕਰਕੇ। ਉਹ ਤੁਸੀਂ ਸਕਿੱਪ ਕਰਨਾ ਤਾਂ ਸਕਿੱਪ ਕਰ ਸਕਦੇ ਹੋ, ਜੇ ਤੁਹਾਨੂੰ ਵੀ ਲੱਗੇ ਤਾਂ ਤੁਸੀਂ ਵੀ ਐਡ ਕਰ ਸਕਦੇ ਹੋ। ਲਓ ਜੀ, ਤੇ ਹੁਣ ਇਸ ਨੂੰ ਛਾਣ ਕੇ ਤੇ ਇਸੇ ਤਰ੍ਹਾਂ ਮਤਲਬ ਜਿੰਨੀ ਪਤਲੀ ਤੁਸੀਂ ਕਰਨੀ ਚਾਹੋ, ਪਾਣੀ ਪਾ ਕੇ, ਦੁੱਧ ਪਾ ਕੇ। ਵੈਸੇ ਦੁੱਧ ਘੱਟ ਹੀ ਪਾਇਓ, ਦੁੱਧ ਘੱਟ ਹੀ ਚੰਗਾ ਲੱਗਦਾ ਇਹਦੇ ਵਿੱਚ, ਤਾਂ ਪਾਣੀ ਕਾਫੀ ਸਾਰਾ ਐਡ ਕਰਕੇ ਸਾਡੀ ਬਾਲਟੀ ਭਰ ਗਈ ਸੀ ਇੰਨੇ ਕੁ ਸਮਾਨ ਨਾਲ। ਤਾਂ ਅਸੀਂ ਦੋ ਤਿੰਨ ਘਰਾਂ ਨੇ ਆਰਾਮ ਨਾਲ ਪੀਤੀ ਸੀ ਰੱਜ ਰੱਜ ਕੇ। Thank you, ਤੁਸੀਂ ਸਾਡੇ ਵਲੌਗ ਦੇ ਨਾਲ ਜੁੜੇ ਰਹੇ ਹੋ। Thank you so much. ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਹੋ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਤਹਿ ਦਿਲੋਂ ਸ਼ੁਕਰਾਨਾ।
Thank you so much ਕਿ ਤੁਸੀਂ ਸਾਰੇ ਜਣੇ ਲਾਸਟ ਤੱਕ ਜੁੜੇ ਰਹੇ, ਵਲੌਗ ਨੂੰ ਦੇਖਿਆ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। Thank you so much, thank you so much for watching.
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਦੱਸਿਓ ਕਿੱਦਾਂ ਦੀ ਬਣੀ ਤੇ ਟਰਾਈ ਵੀ ਜ਼ਰੂਰ ਕਰਿਓ, because of ਗਰਮੀਆਂ ਦੀ ਇੱਕ ਪੋਪੂਲਰ ਡਰਿੰਕ ਹੈ ਆਪਣੇ ਜੱਟਾਂ ਦੀ, ਸਿੱਖਾਂ ਦੀ।